ਤਿੰਨ। ਜਾਨਾ ਜਿਵੇਂ ਅਲਟਰਾਟੈਕ ਸੀਮੈਂਟ ਦੀ ਮਸ਼ਹੂਰੀ ਨਹੀਂ ਦਿੰਦਾ ਹੁੰਦਾ, ਐ ਬਣਾਦਾ ਉਹਨਾਂ ਨੇ। ਆ
ਡਾਕਟਰ ਅੰਕਲ ਕੀ ਤਾਂ ਵਹੀ।
ਚਲੋ ਜੀ,
ਹਾਂ
ਚਲੋ ਜੀ। ਸਿੰਚਾ ਟਿਕਟ ਘਰ ਆ ਗਿਆ ਹੈ ਵੀ। ਪੈਕੇਜ ਲਿਖਿਆ ਹੈ, ਜਿਹਨੇ ਜਿਹਨੇ ਜਿਹੜੇ ਜਿਹੜੇ ਝੂਲੇ ਲੈਣੇ ਆ ਉਹ ਲਿਖਿਆ ਇਹ ਚ।
ਹਾਂ,
ਦੇਖੋ ਫਿਰ ਕਿਹੜੇ ਕਿਹੜੇ ਲੈਣੇ।
की बेसिक एंट्री है वो थ्री फिफ्टी है, जिसमें आपको पांच एक्टिविटी मिलती है। ये एक्टिविटी किड्स टाइप होती है, लेकिन ये बड़े और किड्स दोनों कर सकते हैं सर। कैंपेन पैक होता है इलेवन हंड्रेड का, सेवन एक्टिविटीज़ आपको मिलती है। इसमें से दो एक्टिविटी टाइमिंग के स्लॉट्स पर चलती है सर, फोर्टी फोर्टी मिनट्स के स्लॉट्स पर चलती है।
ਭਲਾ
ਇਹ यहाँ ਪਰ ਜੋ ਵੀ ਐਪਲੀਕੇਸ਼ਨ ਹੁੰਦੀ ਹੈ ਕਿ ਕੁਝ ਹੋਇਆ ਜਾਂ ਜੋ ਜੋ ਵੀ।
ਉਹਦੇ ਆਪ ਜ਼ਿੰਮੇਵਾਰ ਹੁੰਦੇ। ਲੈ ਕੇ ਹੋ ਚੱਲੇ ਹੁਣ ਐਂਟਰ। ਆਓ ਪੱਟੀਆਂ ਕਰਾਂ, ਦਾਖਲ ਹੋਵੋ ਅੰਦਰ। ਚਲੋ ਜੀ ਸ਼ਮਚਾ। ਉਹ ਪਰਨਾ ਅੱਜ ਆਪਾਂ ਤਾਂ ਨਹੀਂ ਬੰਨ ਕੇ ਆਏ ਕਿਉਂਕਿ ਇੱਥੇ ਜੰਪ ਵਾਲੀਆਂ ਰਾਈਡਾਂ ਬਹੁਤ ਆ। ਉਹਦਾ ਡਰ ਆ ਵੀ ਕਿਤੇ ਜਦੋਂ ਜੰਪ ਲੈਂਦੇ ਆ ਫਿਰ ਜਿਹੜਾ ਪਰਨਾ ਜਾਂ ਪੱਗ ਬੰਨੀ ਹੁੰਦੀ ਆ ਉਹ ਖੁੱਲ ਜਾਂਦੀ ਆ। ਚਲੋ ਵੀ ਚਲੋ, ਸਿੱਧਾ ਹੀ ਸਿੱਧਾ ਹੀ ਉਹ ਬਿਲਡਿੰਗ 'ਚ ਜਾਣਾ ਆਪਾਂ। ਇਹ ਤੋਂ ਬਾਅਦ ਦਦਾਰ ਮੁੜਦੇ ਨੇ ਇੱਥੇ ਭੰਗੜਾ ਪਾਉਣਾ, ਤੂੰ ਡਾਂਸ ਕਰਨਾ। ਤੇ ਦਰਸ਼ਨ ਕਹਿੰਦੇ ਆਪਦੀ ਘਰ ਵਾਲੀ ਨੂੰ ਘੁਮਾਉਣ ਲਈ ਆਇਆ। ਆਹ ਕੀ ਆ ਟਾਇਰ ਜੇ ਇੱਥੇ?
ਇੱਥੇ ਉਹ ਚੱਲਦੇ ਗੋ ਕਾਰਟ।
ਅੱਛਾ, ਉਹ ਛੋਟੀਆਂ ਟਰੱਕ ਉਹਨਾਂ ਨੇ ਨਹੀਂ ਲਈ ਆਪਾਂ ਟਰੈਕਟਰ ਨਾ।
ਅਰੇ ਉਹਦੇ ਲੈ ਲਾਂਗੇ ਮਾਪਾ,
ਚੱਲ ਲੈ ਲਾਂਗੇ, ਲੈ ਲਾਂਗੇ।
ਲక్ష్ਮੀ ਜੀ ਦੀ ਫੁੱਲ ਕਿਰਪਾ।
ਓਏ ਆਹ ਤਾਂ ਛੱਡ ਦੂ, ਓਏ ਆਹ ਤਾਂ ਰੱਸਾ ਭੰਨੂ, ਓਏ ਆਹ ਤਾਂ ਰੱਸਾ ਹੀ ਤੋੜ ਦੂ। ਬਾਬਾ ਜੇ ਭੱਜ ਕੇ ਲੰਘ ਗਿਆ ਤੈਨੂੰ ਆ ਇਹਨਾਂ ਤੇ ਝੂਟਾ ਦਵਾਉ, ਲੰਘਣਾ ਭੱਜ ਕੇ ਆ ਜਾ। ਉਹ ਟਾਇਰਾਂ ਵਾਲੀ ਤੇ ਝੂਟਾ ਦਵਾਉਂ ਤੈਨੂੰ। ਅੰਦਰ ਖੋਲਣੀਆਂ ਪੱਗਾਂ ਹੁਣ ਚੋਬਰਾਂ ਦੀਆਂ।
ਵਧੀਆ ਰਹਿ ਗਿਆ ਯਾਰ।
ਹੋਰ ਮੈਨੂੰ ਪਤਾ ਸੀਗਾ ਮੈਂ ਆਹ ਤੇ ਟਰੰਪਲੀ ਨਹੀਂ ਆਏ। ਓਏ ਆਹ ਤੇ ਗੁਰੂ ਤੂੰ ਅੱਜ ਆਇਆ, ਅੱਜ ਆਇਆ ਤੂੰ? ਇੱਥੇ ਬੂਟ ਲਾ ਦੋ ਆਓ। ਚਲੋ ਬਈ ਵੜ ਗਏ, ਐਂਟਰੀ ਹੋ ਗਈ। ਓਏ ਆ ਮਸਾਜ ਵੀ ਕਰਦੇ ਇੱਥੇ। ਉਧਰ ਉਧਰ ਉਹ ਵੱਡੀਆਂ ਤੇ। ਚਲੋ ਬਈ ਚਲੋ, ਵਾਹ ਜੀ ਵਾਹ। ਓਏ ਯੇ ਦੋ ਦੋ ਜਾਣਿਆਂ ਦੀ ਆਏ। ਆ ਪੁੱਠਾ ਹੋ ਗਿਆ ਨਾ। ਸਨੋ ਪਾਰਕ ਵਾਲੇ ਸਨੋ ਇਹ ਇਹ ਚ ਪਹਿਲੀ ਵਾਰੀ ਜਾਣਾ ਮੈਂ ਅੱਜ, ਉਦੋਂ ਹੈ ਨਹੀਂ ਸੀ ਇਹ। ਇੱਥੇ ਜਾਂਦੇ ਆ ਬੂਟ ਜੇ ਲਵਾਉਣ ਲੱਗ ਜਾਂਦੇ ਆ ਉਹਦੀ। ਇਹ ਸੇਲ ਲਾਈ ਹੋਈ ਹੈ ਕਿਆ? ਸੇਲ ਹੈ ਸੇਲ। ਐਮ ਸਾਈਜ਼ ਮਿਲੇਗਾ ਕਿਆ? ਕਿਤਨੇ ਕਾ ਹੈ? ਅੱਸੀ ਰੁਪਏ ਦਾ।
ਆ ਵੀ ਪਾਉਣੇ ਆ,
ਉੱਥੇ ਪਿਆ
ਆ ਮੌਜੇ ਜੇ ਵੀ ਦੇ ਯਾਰ। ਬਰਫ ਦਾ ਘਰ ਆ ਗਿਆ ਓਏ। ਓ ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ, ਬਰਫੀ ਬਰਫ। ਏਲੀਅਨ, ਬੱਲੇ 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 ਬੱਲੇ, ਨਿਰੀ ਬਰਫ, ਨਿਰੀ ਬਰਫ, ਨਿਰੀ ਔਰ ਵਾਹ ਜੀ ਵਾਹ, ਆ ਸਿਰਾ ਕੰਮ ਆ। ਬੱਲੇ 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 ਬੱਲੇ। ਓਏ ਲੈ ਭੱਜ ਕੇ ਦਿਖਾ, ਉਹ ਠੰਡ ਲੱਗਦੀ ਆ ਬਰਫ ਨਾਲ ਤਾਂ। ਆ ਚੀਜ਼ ਬਹੁਤ ਸਿਰਾ ਆ, ਐਂਡਾ ਕੰਮ। ਇਹ ਬਾਹਰ ਜਾ ਕੇ ਹੁਣ ਆਪਾਂ ਗਰਮ ਸ਼ਰਦ ਹੋਵਾਂਗੇ ਸਾਰੀਆਂ ਉਹਦਾ ਬਾਹਰ ਜਾ ਵੜਾ ਫਿਰ।
ਠੰਡ ਕਿੰਨੇ ਆ, ਨੱਕ ਨੇ ਪਈ ਜਾਂਦੀ ਆ।
ਇਧਰੋਂ ਉਧਰਲੇ ਪਾਸੇ ਜਾਣਾ,
ਭਾਬੀ ਕਹਿੰਦੇ ਜੇ ਡਿੱਗ ਗਏ
ਜੇ ਡਿੱਗ ਪਏ ਤਾਂ ਮੈਂ ਗਏ ਫਿਰ। ਹਾਂ, ਫਿਰ ਟੈਨਸ਼ਨ ਫਰੀ ਹੋ ਜਾਣਾ। ਜਾਨਾ ਜਿਵੇਂ ਅਲਟਰਾਟੈਕ ਸੀਮੈਂਟ ਦੀ ਮਸ਼ਹੂਰੀ ਨਹੀਂ ਦਿੰਦਾ ਉਹਨਾਂ ਆਏ ਬਣਾਦਾ ਉਹਨਾਂ ਨੇ। भैया ये दीवार टूटती क्यों नहीं है?
ਯਾਰ ਆਈ ਬਾਤ ਸੀਮੈਂਟ ਤੇ ਜੋ ਬਣੀ ਹੈ।
टूटेगी कैसे? अंबुजा सीमेंट से जो बनी। ਤੇਰਾ ਪਿਆਰ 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 ਤੂੰ ਕਮਾ। ਹੁਣ ਆਪਾਂ ਚੱਲੇ ਆ ਬਿਜਲੀ ਦੀਆਂ ਤਾਰਾਂ ਦੇ ਉੱਤੇ, ਉਹ ਉਧਰ ਜਾ ਵੜਨਾ ਹੈ। ਬਹੁਤ ਉੱਚਾ ਉਹ ਕੰਮ। ਇਥੋਂ ਜੇ ਤਾਂ ਪਾਰ ਲੰਘੇ ਤਾਂ ਠੀਕ ਆ, ਨਹੀਂ ਤਾਂ ਫਿਰ ਆਰ ਪਾਰ ਹੋ ਜਾਣਾ ਕੰਮ ਮੇਰੇ ਪੰਜਾਬੀ ਵੀਰਿਓ। ਜੇ ਤਾਰ ਤੂਰ ਟੁੱਟ ਗਈ ਤਾਂ ਗਿਆ ਕੰਮ। ਚਲੋ ਬਈ, ਆ ਜੱਸ ਤਾਂ ਡਰ ਗਈ ਓਏ।
ਜੇ ਮੈਂ ਡਰ ਗਈ ਨਾਲ ਜਾਊ ਮੇਰੇ
ਹੈਂ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੀ। ਟਿਕਟਾਂ ਦੋ ਲੈ ਲਈ। ਵਾਹ ਜੀ ਵਾਹ,
ਟਿਕਟਾਂ ਦੋ ਲਵਾਂਗੇ। ਜੇ ਤੂੰ ਡਿੱਗੀ ਮੈਂ ਵੀ ਹੱਥੋਂ ਹੱਥ ਰੱਸੀ ਖੋਲ ਦੇਣੀ, ਤੂੰ ਟੈਨਸ਼ਨ ਨਾ ਲੈ।
ਆਏ ਹਾਏ, ਸੱਚਾ ਪਿਆਰ, ਸੱਚਾ ਪਿਆਰ ਹੈ। ਰੂਹਾਂ ਦੇ ਪਿਆਰ ਕਦੇ ਕਦੇ ਮਿਲਦੇ ਆ।
ਰੂਹਾਂ ਦੇ ਪਿਆਰ ਦੀ ਨਹੀਂ ਹੈ, ਖਰਚਾ ਨਵਾਂ ਨਵਾਂ ਕੀਤਾ ਲੈ ਔਖਾ ਹੋ ਜੂ।
ਹਾਂ, ਹੋਰ ਕਾ ਐ ਤਾਂ ਬਈ ਮੌਤ ਦਾ ਖੇਡ ਹੀ ਆ ਇਹ ਇੱਕ ਤਰ੍ਹਾਂ ਦਾ। ਜੇ ਤਾਰ ਗਈ ਬੰਦਾ ਵੀ ਗਿਆ। ਪੂਰੀ ਦਿੰਦੇ ਆ ਜੇ ਕਹਿੰਦੇ ਰਾਹ 'ਚ ਬੈਲਟ ਬੁਲਟ ਟੁੱਟ ਜੇ ਝੂਟ ਜਿਓ ਫੜ ਕੇ, ਠੀਕ ਆ, ਥੱਲੇ ਨਹੀਂ ਛਾਲ ਮਾਰਨੀ, ਲਪੇਟਾ ਮਾਰ ਲਿਓ।
ਆ ਮੁੰਡਾ ਨੇ ਪਹਿਲਾਂ ਹੀ ਲਾਤੀ, ਇਹਨੂੰ ਪਤਾ ਨਹੀਂ ਉੱਡ ਜਾਣੀ ਆ ਹਵਾ 'ਚ। ਏ ਲੋ, ਹੱਥ ਭਾਲਾ ਸੈੱਟ ਕਰਕੇ, ਉੱਚਾ ਬਹੁਤ ਉੱਡਣਾ ਤੂੰ ਹੁਣ। ਹੁਣ ਸਾਰਾ ਇੰਦੌਰ ਦੇਖ ਆਉਣਾ ਹੁਣ। ਓ ਓ ਬਸ ਇੰਨੇ ਹੀ ਕੰਮ ਆਏ ਵੀ ਤੁਸੀਂ ਡਰੀ ਜਾਂ ਡਰੀ ਜਾਂਦੇ ਹੋ। ਚਲੋ ਜੀ।
ਮਾਮਾ ਜੀ।
ਮਾਮਾ ਦੇ ਮਨ ਭਗਵੰਤ ਮਾਨ।
ਮਾਮਾ ਲੈ, ਮਾਮਾ ਨੂੰ ਗਰੇਵਾਲ ਸਮਝਿਆ ਤੂੰ?
ਹਾਂ, ਪਿੰਡ ਵਾਲਾ ਗਰੇਵਾਲ ਨਹੀਂ ਹੈਗੇ।
ਗਰੇਵਾਲ ਤਾਂ ਲੈ ਕੇ ਆਉਣੀ ਆ, ਲੈ ਕੇ ਤਾਂ ਆਉਣੀ ਆ, ਲੈ ਕੇ ਤਾਂ ਆਉਣੀ ਆ।
ਲੈ। ਚਲਾ ਚਲਾ, ਰੈਡੀ। ਮਾਮੇ ਕੀ ਮੋਬਾਈਲ ਤਾਂ ਬਣ ਰਹੀ ਹੈ।
ਰੈਡੀ।
ਏ ਤੂੰ ਮਾਮਾ।
ਉਹ ਦੇਖਿਓ।
ਇਹਦਾ ਪਰਨਾ ਉੱਡੂ। ਪਰਨੇ ਨੂੰ ਹੱਥ- ਹੁਣ ਤੂੰ ਹੱਥ ਕਿਉਂ ਰੱਖੇਗਾ? ਇੱਧਰ ਰੱਖੇਗਾ ਕਿ ਪਰਨੇ ਨੂੰ? ਐਂ ਕਰੀ, ਸਰੀਰ ਪੂਰਾ ਟਾਈਟ ਰੱਖ ਦੀ।
ਨਹੀਂ, ਟੈਟ ਮਾਰ ਕੀ ਢਿੱਲਾ ਰੱਖਣਾ।
ਜੇ ਢਿੱਲਾ ਰੱਖੇਗਾ ਫਿਰ ਤੂੰ ਬਲ ਖਾਏਗਾ। ਚੱਲ ਫਿਰ ਪੱਗ ਤੇਰੀ ਇਹ ਨਾ ਹੋਵੇ ਨਾ ਦਰਖਤ ਦੇ ਉੱਤੇ ਟੰਗੀ ਜਾਵੇ, ਬਾਅਦ ਚ ਲਵੇ ਬਣਾ। ਜਾਉਣਿਆ ਘੋੜੇ ਦਾ ਰੱਸਾ ਖਿੱਚ ਦੇ ਓਏ। ਓ ਓ ਓਏ ਓਏ, ਤੈਨੂੰ ਕੀ ਕਿਹਾ ਸੀ? ਪੱਗ ਲਾ ਜਾ। ਬਚ ਗਈ, ਬਚ ਗਈ, ਬਚ ਗਈ ਪੱਗ, ਬਚ ਗਈ। ਕਿਸੇ ਹੋਰ ਪੰਪਾਂ 'ਚ ਦੇ ਕੇ ਬੱਤ ਕਰ ਲਿਆ ਜਾਨੇ। ਔਖਾ ਬਹੁਤ ਆਈ ਤਾਂ ਉਹੀ ਕਹਿੰਦੇ ਤੈਨੂੰ ਪੰਪ ਬਾਹਲੀ ਕੁੱਤੀ ਚੀਜ਼ ਆ।
ਪੰਜਾਬ ਵਾਲਾ
ਮੇਰੀ ਤਾਂ ਢੂਹੀ ਨੂੰ ਝਟਕਾ ਪੈ ਗਿਆ ਐਵੇਂ ਕਹਾਂ।
ਥੱਲੇ ਵਾਲੇ ਮੋਢਾ ਹੋਰ ਥੱਲੇ।
ਕੁੱਟਿਆ ਤਾਂ ਇਹ ਤਾਂ ਜਾ ਕੇ ਜਾਣਾ। ਏ ਫੁੱਲ ਵਾਲਾ ਹੀ ਕਰਦੇ ਕਰਦੇ ਯਾਰ, ਥੋੜਾ ਜਿਹਾ ਹੋਰ। ਉਹ ਫੁੱਲ ਕਰਾ ਯਾਰ।
ਫੁੱਲ ਕਰਾਤਾ ਨਾ।
ਉਹ ਨਹੀਂ, ਹਜੇ ਗਿਆ ਨਹੀਂ।
ਯਾ ਤਾਂ ਸਹੀ ਯਾਰ।
ਚੱਲ ਬਈ, ਖੱਚ ਦੇ ਲਗਾਮ ਜਾਉਣਿਆ। ਏ ਆ ਲਾ, ਆ ਲਾ, ਆ ਲਾ, ਆ ਲਾ, ਲਾ ਲਾ ਆ ਲਾ। ਓਏ ਓਏ, ਆ ਕੀ ਕਰ ਗਿਆ ਓਏ? ਆ ਕੀ ਕਰਦਾ ਈ ਓਏ? ਇਹਦਾ ਰੱਸਾ
ਓ ਮਾਤਾ ਆ ਗਈ ਸੀ। ਓਏ ਉਹ ਨਾਲ ਹੀ ਆ। ਓਏ ਇੱਕ ਹੋਰ ਦੇ ਦੇ ਬਾਈ, ਇੱਕ ਹੋਰ ਦੇ ਦੇ। ਓਏ ਇੱਕ ਹੋਰ ਦੇ ਦੇ ਨਾਲ ਹੀ। ਓਏ
ਲਾ ਯਾਰ, ਐਵੇਂ ਹੀ ਕਰੀ ਜਾਂਦਾ ਵਾ।
ਉਧਰ ਵੀ ਜਾਣਾ।
ਉਹ ਕੋਈ ਨਾ, ਆਪਣੇ ਜਿਵੇਂ ਕਿਸ਼ਤੀ ਹੁੰਦੀ ਆ ਵੱਡੀ ਹੈ, ਇਹ ਵੀ ਕਿਸ਼ਤੀ ਆ। ਇਹ ਚ ਤਿੰਨ ਬੰਦੇ ਬਹਿੰਦੇ ਆ, ਆਪਣੇ ਬਾਹਲੇ ਬਹਿ ਜਾਂਦੇ ਆ। ਇਹਨੇ ਉਧਰੋਂ ਇੱਧਰ ਨੂੰ ਆਉਣਾ ਆਦੇ। ਹਾਂ ਚਲੋ ਜੀ,
ਆਲਾ।
ਚੋਲਾ ਚੋਟੀ ਦੀ।
ਇੱਕ ਓ ਓ ਓ
ਪਿੱਤੇ ਪਿੱਤੇ ਤੇਰੀ ਟੋਪੀ।
ਓ ਓਏ
ਉਹ ਰੋਦੀ ਭਾਬੀ ਰੋਦੀ।
ਓਏ ਨਹੀਂ ਕਰੇ ਵਾਲਾ ਦੀ ਬੇਇੱਜ਼ਤੀ ਕਰਾਤੀ। ਆ ਜਾਓ, ਸੰਤ ਵਾਲੀਆਂ ਟੋਫੀਆਂ ਦਿੰਨੇ ਆ ਤੁਹਾਨੂੰ।
ਤੇ ਕੱਦੂ ਜਾਵਣਾਂਗੇ।
ਅਰੇ ਜਾਣਾ ਦੀਦਾ ਬੱਚਾ ਚਲਾ ਗਿਆ।
ਓਏ ਆ ਜਾ।
ਚਲੋ ਚਲੋ, ਤੁਸੀਂ ਚੜੋ ਜਿਹੜੇ ਰਹਿ ਗਏ। ਜਾ ਜਾ।
ਚੱਲ ਆਪਾਂ ਚੱਲਦੇ ਆਂ ਉਧਰ ਹੀ ਛੱਡ ਭਾ, ਤੂੰ ਵਿਚਾਲੇ ਬੈ।
ਨਾਲ ਯਾਰ ਡਰੀ ਜਾਂਦੇ ਯਾਰ।
ਉਹ ਨਹੀਂ ਕਰਦੇ ਹੋਰ ਤੇ ਦਿੱਤੇ ਇਹਨਾਂ ਨੂੰ।
ਜਸੜਾ ਫਿਰ, ਉਹ ਜਸੜਾ ਫਿਰ, ਉਹ ਜਸੜਾ ਫਿਰ ਗਿਆ, ਉਹ ਉਹ ਜਸੜਾ ਗਿਆ, ਉਹ ਜਸੜਾ ਗਿਆ।
ਮਜ਼ਾਕ ਕਰ, ਮਜ਼ਾਕ ਸੌ
ਮਜ਼ਾਕ ਕਰ ਰਹੇ, ਮਜ਼ਾਕ ਕਰ ਰਹੇ।
ਉਹ ਨਹੀਂ ਲੈ ਕੇ ਜਾਂਦੇ ਕੋਈ ਨੀ।
ਲੱਗੇ ਯਾਰ ਬਸ। ਉਹ ਤੇਰੀ ਮਰਜ਼ੀ, ਸੌ ਲੱਗੇ ਬਸ, ਜਿੱਥੇ ਕਹੇਗਾ ਉੱਥੇ, ਜਿੱਥੇ ਤੂੰ ਕਹੇਗਾ ਉੱਥੇ ਰੋਕ।
ਜਿੱਥੇ ਕਹੇਗਾ ਉੱਥੇ ਰੋਕ ਲੈਣਗੇ। ਪਰਾਂ ਹੋ ਜਾ ਤੂੰ।
ਚੱਲ ਜਿੱਥੇ ਕਹੇਗਾ ਉੱਥੇ ਰੋਕ ਦਾਂਗੇ।
ਓਏ ਛੱਡ ਦੇ ਯਾਰ, ਉਹੀ ਕਰੀ ਜਾਂਦਾ। ਲਾ ਲਾ, ਐਵੇਂ ਮੂੰਹ ਡਾਈ ਕਰਦਾ।
ਐਵੇਂ ਡਰੀ ਜਾਂਦਾ ਵਾ ਸਾਲਾ।
अरे रुक तो यार, कुछ नहीं वो क्यों ये लोहे तक ही ले जाना।
ਕੁਝ ਨਹੀਂ ਹੁੰਦਾ। ਦੇਖ, ਇੱਕ ਮਾਮਾ ਬੈਠਾ, ਇੱਕ ਭਰਾ ਬੈਠਾ ਵੱਡਾ ਤੇ।
ਤੈਨੂੰ ਮੈਂ ਕੀ ਕਹੀ ਜਾਂਦਾ ਐਵੇਂ?
ये लोहे
ਏਡੀਆਂ ਵੱਡੀਆਂ ਸਪੋਰਟਾਂ ਤੇਰੇ ਨਾਲ ਬੈਠੇ
ਹਾਂ ਸਹੀ ਗੱਲ ਆ। ਸਪੋਰਟਾਂ ਦੇਖ ਲਾ।
ये।
ਨਹੀਂ ਲੈਂਦੀ। ਲੈ ਵੀ ਕਹਿੰਦਾ ਪੰਪ ਵਾਲੀ ਕੁੱਤੀ ਚੀਜ਼ ਆ, ਕਹਿੰਦਾ ਪੰਪ ਵਾਲੀ ਕੁੱਤੀ ਚੀਜ਼ ਆ।
ਬਾਈ, ਪੂਰਾ ਉੱਚਾ ਲੈ ਜੀ ਬਾਈ, ਪੂਰਾ ਉੱਚਾ ਲੈ ਜੀ ਬਾਈ।
ਉਹ ਜਿੱਥੇ ਤੱਕ ਸਾਨੂੰ ਲੈ ਕੇ ਗਏ।
ਨਹੀਂ ਯਾਰ, ਅੱਧ ਅੱਧ ਚ ਲੈ ਕੇ ਜਾਈ। ਜੇ ਯਾਰੀ ਉਲਟੀ ਆਈ ਨਾ, ਇੱਧਰ ਨੂੰ ਮੂੰਹ ਕਰ ਲਈ, ਇੱਧਰ ਨਾ ਕਰ ਲਈ।
ਇੱਧਰ ਨੂੰ ਇੱਧਰ ਨੂੰ ਲੈ ਕੇ ਪਰਾਂ ਹੋ ਜਾ ਓਏ।
ਬਾਈ ਆਹ ਉੱਚਾ ਨਾ ਲੈ ਕੇ ਜਾਈ ਬਾਹਲਾ ਯਾਰ।
ਉਹਨੇ ਬੋਕੀ ਮਾਰਨੀ ਆ ਬਈ, ਉਲਟੀ ਪੱਕੀ ਆ ਉਹਦੀ, ਉਲਟੀ ਪੱਕੀ ਆ ਉਹਦੀ।
ਉਹ ਟਰੱਕ ਦੇਖ ਵੀ ਕਿ ਉਹਦੇ ਪਹਾੜ ਦੇਖ ਕੇ।
ਓਏ ਐ ਓਏ ਘਰ ਦੇਖਦਾ ਇਹਨਾਂ ਦਾ।
ਡੈਡੀ।
ਕਿੱਧਰ ਗਏ ਤਾਂ ਮੈਨੂੰ ਦੇਖਦੇ ਹੀ ਨਹੀਂ। ਓ ਵਾ ਵਾ ਵੀ ਓ ਲਾ ਵੀ ਓਏ ਓ ਲਾ। ਉਹਦੀ ਪੱਗ ਦਾ ਲੜ ਢਿੱਲਾ ਹੋ ਗਿਆ। ਉਹਦੀ ਪੱਗ ਦਾ ਲੜ ਦੇਖ, ਉਹਦੀ ਪੱਗ ਦਾ ਲੜ ਦੇਖ।